ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੰਗਰੂਰ ਵਿਖੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਵੀ ਤੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਵੀ ਇਹ ਇੱਕ ਬਲੇਮ ਲਾਇਆ ਕਿ ਅੰਗੀਠਾ ਸਾਹਿਬ ਮਸਤੂਆਣਾ ਵਿਖੇ ਜਿਹੜਾ 25 ਏਕੜ ਦੇ ਵਿੱਚ ਸਰਕਾਰੀ ਹਸਪੀਟਲ ਬਣਨ ਜਾ ਰਿਹਾ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੋਕ ਲਾਈ ਗਈ ਤੇ ਸਟੇ ਲੈ ਲਿਆ ਗਿਆ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਸਨਿਮਰ ਬੇਨਤੀ ਕਰਦਾ ਕਿ ਉਹ ਸੰਗਰੂਰ ਦੇ ਰਹਿਣ ਵਾਲੇ ਆ, ਉੱਥੋਂ ਦੋ ਵਾਰੀ ਪਾਰਲੀਮੈਂਟ ਦੇ ਮੈਂਬਰ ਬਣੇ, ਉੱਥੋਂ ਹੀ MLA ਬਣੇ ਤੇ ਮੁੱਖ ਮੰਤਰੀ ਵੀ ਆ ਮੌਜੂਦਾ, ਤੇ ਉਹਨਾਂ ਨੂੰ ਸੰਗਰੂਰ ਦੇ ਚੱਪੇ ਚੱਪੇ ਬਾਰੇ ਭੇਤ ਚਾਹੀਦਾ ਤੇ ਭੇਤ ਹੈ ਉਹਨਾਂ ਨੂੰ। ਇਹ ਪਤਾ ਸੀ ਉਹਨਾਂ ਨੂੰ ਕਿ ਮਸਤੂਆਣੇ ਅੰਗੀਠਾ ਸਾਹਿਬ ਜਿਹੜਾ ਗੁਰਦੁਆਰਾ, ਇਹਦਾ ਝਗੜਾ ਲੰਬੇ ਅਰਸੇ ਦਾ, ਝਗੜਾ ਨਾ ਕਹਿ ਲਵਾਂ, ਨੋਟੀਫਿਕੇਸ਼ਨ ਜਿਹੜੀ ਸਰਕਾਰ ਨੇ ਕੀਤੀ ਸੀ ਉਹਦਾ ਡਿਸਪਿਊਟ ਚੱਲ ਰਿਹਾ। ਪਰ ਇਹਦੇ ਬਾਵਜੂਦ ਵੀ ਉਹਨੇ ਕੱਲ੍ਹ ਪਬਲਿਕਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਦੋਸ਼ ਲਾਏ ਆ, ਉਹ ਸਰਾਸਰ ਮੈਂ ਉਹਨਾਂ ਨੂੰ ਸਿਰੇ ਤੋਂ ਹੀ ਖਾਰਜ ਕਰਦਾ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਾਰਾ ਪੱਖ ਵੀ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ, ਤਾਂ ਕਿ ਲੋਕਾਂ ਦੇ ਵਿੱਚ ਸਾਫ਼ ਸ਼ੀਸ਼ੇ ਵਾਂਗਰ ਸਾਰੀ ਜਿਹੜੀ ਉਹ ਪੋਜੀਸ਼ਨ ਜਾਂ ਸਿਚੁਏਸ਼ਨ ਜਿਹੜੀ ਸਾਹਮਣੇ ਆ ਸਕੇ। ਇਹ ਜਿਹੜੀ ਅਕਾਲਸਰ ਅੰਗੀਠਾ ਸਾਹਿਬ ਮਸਤੂਆਣੇ ਦੀ ਇਹ ਜਿਹੜੀ ਪ੍ਰਾਪਰਟੀ ਆ, ਇਹ 4/9/1964 ਨੂੰ ਪੰਜਾਬ ਸਰਕਾਰ ਵੱਲੋਂ ਸਿੱਖ ਗੁਰਦੁਆਰਾ ਐਕਟ ਦੇ ਸੈਕਸ਼ਨ 7(3) ਥੱਲੇ ਨੋਟੀਫਿਕੇਸ਼ਨ ਰਾਹੀਂ 1400 GP ਰਾਹੀਂ ਇਹ ਜਿਹੜੀ ਆ, ਇਹ ਗੁਰਦੁਆਰਾ ਸਾਹਿਬ ਨੂੰ, ਗੁਰਦੁਆਰਾ ਸਾਹਿਬ ਦੀ ਸਾਰੀ ਪ੍ਰਾਪਰਟੀ ਜਿਹੜੀ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਨੋਟੀਫਿਕੇਸ਼ਨ ਰਾਹੀਂ ਆ ਗਈ ਸੀ। ਔਰ ਬਕਾਇਦਾ ਇਹਦੀ ਜਿਹੜੀ ਨਾਲ ਲਿਸਟ ਪ੍ਰਾਪਰਟੀ ਦੀ ਲਾ ਕੇ ਉਹ ਪ੍ਰਕਾਸ਼ਿਤ ਵੀ ਕੀਤੀ ਗਈ 4/9/1964 ਨੂੰ। 14/2/1966 ਨੂੰ ਪੰਜਾਬ ਸਰਕਾਰ ਦੇ ਇਸ ਨੋਟੀਫਿਕੇਸ਼ਨ ਦੇ ਖਿਲਾਫ ਇੱਕ ਲਾਲ ਸਿੰਘ ਵਗੈਰਾ ਤੇ ਹੋਰਾਂ ਵੱਲੋਂ ਦਫਾ 8 ਗੁਰਦੁਆਰਾ ਟ੍ਰਿਬਿਊਨਲ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ, ਜਿਹਦਾ ਨੰਬਰ 594/1966 ਲਾਲ ਸਿੰਘ ਬਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾਇਰ ਕੀਤੀ ਗਈ ਸੀ।
ਉਹ ਜਿਹੜੀ ਪਟੀਸ਼ਨ ਸੀ, ਉਹਦਾ ਫੈਸਲਾ 3/11/1973 ਨੂੰ ਸ਼੍ਰੋਮਣੀ ਸਿੱਖ ਗੁਰਦੁਆਰਾ ਟ੍ਰਿਬਿਊਨਲ ਵੱਲੋਂ ਕਰ ਦਿੱਤਾ ਗਿਆ ਤੇ ਉਹਨਾਂ ਨੇ ਇਹ ਪਟੀਸ਼ਨ ਇਹਨਾਂ ਦੀ ਲਾਲ ਸਿੰਘ ਦੀ ਖਾਰਜ ਕਰਦਿਆਂ ਨੋਟੀਫਿਕੇਸ਼ਨ ਅਧੀਨ ਗੁਰਦੁਆਰਾ ਸਾਹਿਬ ਨੂੰ ਸਿੱਖ ਗੁਰਦੁਆਰਾ ਕਰਾਰ ਦਿੱਤਾ। ਇਹ ਤੋਂ ਬਾਅਦ ਫਿਰ ਇਹਨਾਂ ਨੇ 1976 ਦੇ ਵਿੱਚ ਗੁਰਦੁਆਰਾ ਟ੍ਰਿਬਿਊਨਲ ਦੇ ਫੈਸਲਾ 3/11/73 ਵਾਲਾ ਲਾਲ ਸਿੰਘ ਵਗੈਰਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ, ਜਿਹੜੀ ਨੰਬਰ 111 1976 ਵਗੈਰਾ ਸ਼੍ਰੋਮਣੀ ਕਮੇਟੀ ਵਿਰੁੱਧ ਦਾਇਰ ਕੀਤੀ ਗਈ ਸੀ। ਔਰ ਉਹਦੇ ਵਿੱਚ 23/8/1984 ਨੂੰ ਮਾਨਯੋਗ High Court Chandigarh, Honourable High Court ਵੱਲੋਂ ਸਿੱਖ ਗੁਰਦੁਆਰਾ ਟ੍ਰਿਬਿਊਨਲ ਦੇ ਫੈਸਲੇ 3/11/73 ਵਿਰੁੱਧ ਇਹ ਜਿਹੜੀ ਪਟੀਸ਼ਨ ਸੀਗੀ, ਇਹ ਇਹਨੂੰ ਖਾਰਜ ਕਰ ਦਿੱਤਾ। ਔਰ 4/6/1985 ਨੂੰ ਪੰਜਾਬ ਸਰਕਾਰ ਵੱਲੋਂ ਸਿੱਖ ਗੁਰਦੁਆਰਾ ਐਕਟ ਦੇ ਸੈਕਸ਼ਨ 17 ਅਧੀਨ ਨੋਟੀਫਿਕੇਸ਼ਨ 936 GP ਜਾਰੀ ਕੀਤਾ ਗਿਆ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਜਿਹੜਾ ਮਸਤੂਆਣਾ, ਅਕਾਲ ਸਾਗਰ ਤੇ ਅੰਗੀਠਾ ਸਾਹਿਬ ਸਿੱਖ ਗੁਰਦੁਆਰਾ ਘੋਸ਼ਿਤ ਹੋ ਚੁੱਕੇ ਹਨ। ਇਹਨਾਂ ਦੇ ਪ੍ਰਬੰਧ ਸਿੱਖ ਗੁਰਦੁਆਰਾ ਐਕਟ ਦੇ 1925 ਦੇ ਐਕਟ ਦੇ ਅਧੀਨ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਚੁੱਕੇ। ਫਿਰ ਇੱਕ ਨਵੀਂ ਪਟੀਸ਼ਨ 15/4/86 ਨੂੰ ਇੱਕ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਪਾਈ ਗਈ। ਉਸ ਵੇਲੇ ਦੇ ਜਿਹੜੇ ਪ੍ਰਧਾਨ ਬ੍ਰਿਗੇਡੀਅਰ ਖੁਸ਼ਹਾਲ ਸਿੰਘ, ਉਹਨਾਂ ਨੇ ਸੈਕਸ਼ਨ 10 ਥੱਲੇ ਇਸ ਨੋਟੀਫਿਕੇਸ਼ਨ ਨੂੰ ਚੈਲੰਜ ਕੀਤਾ ਤੇ ਇਸ ਨੋਟੀਫਿਕੇਸ਼ਨ ਦੀ ਪਟੀਸ਼ਨ 595 1966 ਖੁਸ਼ਹਾਲ ਸਿੰਘ ਬਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੋਟੀਫਿਕੇਸ਼ਨ ਵੱਲੋਂ ਦਰਸਾਈ ਜਾਇਦਾਦ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਘੋਸ਼ਿਤ ਕੀਤਾ। 1986 ਸਿੱਖ ਗੁਰਦੁਆਰਾ ਐਕਟ ਟ੍ਰਿਬਿਊਨਲ ਦੇ ਫੈਸਲੇ ਮਿਤੀ 15/4/86 ਨੂੰ ਇਸ ਵਿਰੁੱਧ ਬ੍ਰਿਗੇਡੀਅਰ ਖੁਸ਼ਹਾਲ ਸਿੰਘ ਜੀ ਵੱਲੋਂ ਫਿਰ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ, ਜਿਹੜੀ FAO 980/1986 ਦਾਇਰ ਕੀਤੀ ਗਈ। ਇਹਦੇ ਵਿੱਚ ਹੀ 9/11/87 ਨੂੰ FAO number 980 1986 ਵਿੱਚ ਪਟੀਸ਼ਨਰ ਟਰਸਟ ਵੱਲੋਂ CM ਨੂੰ 554/59/1984 ਸਟੇ ਲੈਣ ਲਈ ਇੱਕ ਦਾਇਰ ਕੀਤੀ ਗਈ ਐਪਲੀਕੇਸ਼ਨ, ਜੋ ਹਾਈ ਕੋਰਟ ਵੱਲੋਂ ਮਨਜ਼ੂਰ ਕਰ ਲਈ ਗਈ ਤੇ ਉਹਦੇ ਤਹਿਤ ਜਿਹੜਾ ਹਾਈ ਕੋਰਟ ਨੇ ਮਿਤੀ 9 ਨਵੰਬਰ 1987 ਨੂੰ ਆਹ ਸਟੇ ਕਰ ਦਿੱਤੀ। ਇਹ ਪ੍ਰਾਪਰਟੀ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਆ, ਕਿਉਂਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਪੈਂਡਿੰਗ ਸੀ, ਇਸ ਕਰਕੇ ਇਹ ਸਟੇ ਕਰ ਦਿੱਤੀ ਗਈ। ਉਹ ਤੋਂ ਬਾਅਦ ਫਿਰ ਅਸੀਂ ਇੱਕ ਅਰਲੀ ਹੀਅਰਿੰਗ ਲਈ ਐਪਲੀਕੇਸ਼ਨ ਮੂਵ ਕੀਤੀ, ਜਿਹੜੀ ਐਪਲੀਕੇਸ਼ਨ CM number 8328/15 ਉਹ ਦਾਇਰ ਕੀਤੀ ਕਿ ਫੈਸਲਾ ਜਿਹੜਾ 1987 ਦਾ ਕੋਰਟ ਦੇ ਵਿੱਚ ਚੈਲੰਜ ਆ ਤੇ ਲੰਬਾ ਸਮਾਂ ਹੋ ਗਿਆ ਤੇ ਇਹਦੀ ਸੁਣਵਾਈ ਕੀਤੀ ਜਾਵੇ। ਪਰ ਉਹ ਸਾਡੀ ਜਿਹੜੀ ਪਟੀਸ਼ਨ ਸੀ ਉਹ ਵੀ ਨਾਮਨਜ਼ੂਰ ਹੋ ਗਈ। ਐਜ it is ਜਿਹੜਾ ਸਟੇ ਆ ਉਹ ਲਗਾਤਾਰ 1987 ਤੋਂ ਲਗਾਤਾਰ ਚੱਲਦਾ ਆ ਰਿਹਾ, 9/11/1987 ਦਾ। ਤੇ ਹੁਣ ਇਹ ਜਿਹੜੀ ਜਾਇਦਾਦ ਆ ਗੁਰਦੁਆਰਾ ਅੰਗੀਠਾ ਸਾਹਿਬ ਵੱਲੋਂ, ਇਹਦੇ ਵਿੱਚ ਪਿੰਡ ਬਡਰੁੱਖਾਂ ਵਿਖੇ 137 ਕਨਾਲ 18 ਮਰਲੇ ਜਿਹੜੀ ਜ਼ਮੀਨ ਸੀ, ਇਹਦਾ ਬਾਬਾ ਦਰਸ਼ਨ ਸਿੰਘ ਵੱਲੋਂ ਹਿਬਾਨਾਮਾ ਕਰ ਦਿੱਤਾ ਗਿਆ। ਇਹ ਟੋਟਲ 25 ਏਕੜ ਆ, 17 ਏਕੜ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਲਕੀ ਆ, 8 ਕਨਾਲ ਇਹ ਕਿਸੇ ਹੋਰ ਦੀ ਮਾਲਕੀ ਆ, ਪੰਚਾਇਤ ਦੀ ਜਾਂ ਕਿਸੇ ਹੋਰ ਦੀ। ਉਹ ਵੀ ਉੱਥੇ ਲੋਕਲ ਕੋਰਟ ਦੇ ਵਿੱਚ ਉਹਨਾਂ ਲੋਕਾਂ ਨੇ ਇੱਕ ਪਟੀਸ਼ਨ ਦਾਇਰ ਕਰਕੇ, ਦਾਅਵਾ ਦਾਇਰ ਕਰਕੇ ਉਹ ਵੀ ਸਟੇ ਲੈ ਲਿਆ। ਸਾਡੀ ਜਿਹੜੀ 137 ਕਨਾਲ ਜ਼ਮੀਨ ਆ, ਇਹ ਪਹਿਲੀ ਗੱਲ ਤਾਂ ਇਹਦੇ ਤੇ ਸਟੇ ਲੱਗ ਚੁੱਕਾ, ਪਰ ਕੁਦਰਤੀ ਉਹਦੇ ਵਿੱਚ ਇਨਕਾਰਪੋਰੇਟ ਰੈਵਨਿਊ ਰਿਕਾਰਡ 'ਚ ਨਹੀਂ ਹੋਇਆ। ਇਸੇ ਕਰਕੇ ਸਾਨੂੰ ਫਿਰ ਦੁਬਾਰਾ ਇਹ ਫਿਰ ਪਟੀਸ਼ਨ ਅਸੀਂ 23/5/22 ਨੂੰ ਇਹ ਅਸੀਂ ਹਾਈ ਕੋਰਟ ਦੇ ਵਿੱਚ ਦੁਬਾਰਾ ਐਪਲੀਕੇਸ਼ਨ ਪਾਈ ਤੇ ਹਾਈ ਕੋਰਟ ਨੇ ਫਿਰ ਸਾਡੇ ਇਸੇ ਹੀ ਐਪਲੀਕੇਸ਼ਨ ਦੇ ਉੱਤੇ 23/8/22 ਨੂੰ 137 ਕਨਾਲ ਜਿਹੜੀ ਜ਼ਮੀਨ ਆ ਉਹਦੇ ਉੱਤੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਤੇ 12/10/22 ਨੂੰ ਫਿਰ ਇਹ ਜਿਹੜਾ ਸਾਡਾ, ਸੌਰੀ, 23/8/22 ਨੂੰ ਹਾਈ ਕੋਰਟ ਨੇ ਸਟੇਟਸ ਕੋ ਬਰਕਰਾਰ ਰੱਖਣ ਲਈ ਇਹ ਹਦਾਇਤ ਕੀਤੀ। ਹੁਣ ਸਵਾਲ ਇਹ ਉੱਠਦਾ ਕਿ ਜਦ ਪਤਾ ਮਾਨ ਸਾਹਿਬ ਨੂੰ ਵੀ ਇਹ ਜ਼ਮੀਨ ਡਿਸਪਿਊਟਡ ਆ, ਫਿਰ ਉਹਦਾ ਜਲਦੀ 'ਚ ਹਿਬਾਨਾਮਾ ਕਰਾਉਣਾ, ਇੱਕ 8 ਏਕੜ ਹੋਰ ਜਿਹੜੀ ਪੈਲੀ ਆ ਉਹਦਾ ਨਾਲ ਆਪਣੇ ਅਕਵਾਇਰ ਹਿਬਾਨਾਮਾ ਕਰਾਉਣਾ, ਉਹ ਵੀ ਚੈਲੰਜ ਹੋ ਗਈ ਆ। ਇਹ ਸਾਡੀ ਲੌਂਗ ਟਰਮ ਜਿਹੜੀ ਹੈਗੀ ਆ ਲਿਟੀਗੇਸ਼ਨ ਪੈਂਡਿੰਗ, ਇਹ ਲਿਟੀਗੇਸ਼ਨ ਨਹੀਂ, ਇਹ ਸਿੱਖ ਗੁਰਦੁਆਰਾ ਐਕਟ ਤਹਿਤ ਸਾਨੂੰ ਮਾਲਕੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਈ ਨੋਟੀਫਿਕੇਸ਼ਨ ਅਸੀਂ ਮਾਲਕ ਆ। ਹੁਣ ਕੱਲ੍ਹ ਉੱਥੇ ਇਹ ਦੋਸ਼ ਲਾਏ ਗਏ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਹਦਾ ਵਾਧਾ ਪਾਉਂਦੀ ਆ। ਆਹ ਇੱਕ ਸਾਡਾ ਮਤਾ ਆ 22/11/2022 ਦਾ, ਇਹ ਉਹਨਾਂ ਦੇ ਕੱਲ੍ਹ ਦੇ ਬਿਆਨ ਤੋਂ ਪਹਿਲਾਂ ਦਾ ਪਾਇਆ ਆ। ਇਹਦੀ ਮੈਂ ਤੁਹਾਨੂੰ ਲੈਂਗੁਏਜ ਜ਼ਰੂਰ ਪੜ੍ਹ ਕੇ ਦੱਸਣੀ ਚਾਹੁੰਦਾ ਵੀ ਅਸੀਂ ਵਾਧਾ ਬਣਾਉਂਦੇ ਸੀ ਜਾਂ ਅਸੀਂ ਇਸ ਸਾਰਥਕ ਲੋਕਾਂ ਦੇ ਹਿੱਤਾਂ ਦੀ ਗੱਲ ਦੇ ਵਿੱਚ ਅਸੀਂ ਆਪਣਾ ਹੰਗਾਰਾ ਭਰਦੇ ਸੀ। ਇਹ ਸਾਡਾ ਅੰਤਰ ਕਮੇਟੀ ਦਾ ਮਤਾ ਨੰਬਰ 70 22/11/2022 ਦਾ ਆ, 2022 ਦਾ ਆ। ਗੁਰਦੁਆਰਾ ਅੰਗੀਠਾ ਸਾਹਿਬ ਅਕਾਲਸਰ ਮਸਤੂਆਣੇ ਪਿੰਡ ਬਹਾਦਰਪੁਰ ਸੰਗਰੂਰ ਵਿਖੇ ਜੋ ਕਿ ਮੈਡੀਕਲ ਕਾਲਜ ਬਣਾਉਣ ਦੀ ਤਜਵੀਜ਼ ਹੈ, ਇਹ ਜ਼ਮੀਨ ਵਿੱਚ ਕਾਲਜ ਦੀ ਉਸਾਰੀ ਹੋਣੀ ਹੈ। ਉਹ ਜ਼ਮੀਨ ਅਤੇ ਹੋਰ ਜ਼ਮੀਨਾਂ ਗੁਰਦੁਆਰਾ ਟ੍ਰਿਬਿਊਨਲ ਦੇ ਫੈਸਲੇ ਅਨੁਸਾਰ ਗੁਰਦੁਆਰਾ ਸਾਹਿਬ ਦੀ ਮਾਲਕੀ ਘੋਸ਼ਿਤ ਹੋ ਚੁੱਕੀ ਹੈ। ਅਣਅਧਿਕਾਰਤ ਕਮੇਟੀ ਇਹ ਜ਼ਮੀਨ ਕਿਸੇ ਨੂੰ ਗਿਫਟ ਨਹੀਂ ਦੇ ਸਕਦੀ। ਸੰਬੰਧੀ ਨਿਯਤ ਸਬ ਕਮੇਟੀ ਦੀ ਰਿਪੋਰਟ ਪ੍ਰਧਾਨ ਸਾਹਿਬ ਜੀ ਦੀ ਆਗਿਆ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸੰਮਤੀ ਨਾਲ ਪੇਸ਼ ਹੋਣ ਤੇ ਪ੍ਰਵਾਨ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲਾਕੇ ਦੀਆਂ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੀ ਹੈ, ਕੋਈ ਅਜਿਹਾ ਕੰਮ ਨਹੀਂ ਕਰਨਾ ਚਾਹੁੰਦੀ ਜਿਸ ਨਾਲ ਸੰਗਤਾਂ ਦੇ ਹਿਰਦੇ ਨੂੰ ਠੇਸ ਪੁੱਜੇ। ਇਹ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਲਕੀ ਹੈ। ਜੇਕਰ ਪੰਜਾਬ ਸਰਕਾਰ ਨੇ ਇਸ ਰਕਬੇ ਨੂੰ ਲੈਣਾ ਚਾਹੁੰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨਾਲ ਲਿਖਤੀ ਗੱਲਬਾਤ ਕਰੇ, ਉਪਰੰਤ ਹੀ ਵਿਚਾਰ ਕੀਤਾ ਜਾਵੇਗਾ, ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ ਹਕੂਕ ਮਹਿਫੂਜ਼ ਰਹਿ ਸਕਣ। ਇਹ ਅਸੀਂ 22, ਮੰਨ ਲਓ 21, 22/11/22 ਨੂੰ ਅਸੀਂ ਇਹ ਫੈਸਲਾ ਆਪਣੇ ਐਗਜ਼ੈਕਟਿਵ ਦਾ ਸਾਡਾ ਹੋਇਆ। ਹੁਣ ਇਹ ਪੰਜਾਬ ਸਰਕਾਰ ਇਹ ਦੱਸੇ ਵੀ ਅਸੀਂ ਵਾਅਦਾ ਕਰ ਰਹੇ ਇਹਦੇ ਵਿੱਚ, ਇਹ 'ਚ ਰੋਕ ਪਾ ਰਹੇ ਜਾਂ ਅਸੀਂ ਫੈਸਲਾ ਕਰ ਰਹੇ। ਜਿਹੜੀ ਸਾਡੀ ਮਾਲਕੀ ਆ, ਉਹ ਮਾਲਕੀ ਦੀ 137 ਕਨਾਲ ਜਿਹੜੀ ਗਿਫਟ ਡੀਡ ਕੀਤੀ, ਉਹ ਇਲੀਗਲ ਆ। ਇਸੇ ਕਰਕੇ ਹਾਈ ਕੋਰਟ ਦੇ ਵਿੱਚੋਂ ਸਟੇ ਹੋਇਆ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਆ, ਉਹ ਲੋਕਾਂ ਦੇ ਭਲੇ ਲਈ ਆ, ਲੋਕਾਂ ਦੇ ਭਲੇ ਦੇ ਦੂਜੇ ਪਾਸੇ ਕੋਈ ਕੰਮ ਨਹੀਂ ਕਰਦੀ। ਪਰ ਸਰਕਾਰ ਜਿਹੜੀ ਅੱਜ ਮੈਂ ਸਮਝਦਾ ਉਹ ਰੋਟੀਆਂ ਸੇਕ ਰਹੀ ਆ ਉਹਨਾਂ ਨੂੰ, ਕਿਉਂਕਿ ਸਰਕਾਰਾਂ ਨੂੰ ਜ਼ਮੀਨਾਂ ਦੇ ਘਾਟੇ ਨਹੀਂ ਹੁੰਦੇ, ਸਰਕਾਰ ਕਿਤੋਂ ਵੀ ਜ਼ਮੀਨ ਲੈ ਸਕਦੀ ਆ। ਪਰ ਜੇ ਇਹ ਜ਼ਮੀਨ ਜਿਹੜੀ ਆ ਪਤਾ ਹੋਣ ਦੇ ਬਾਵਜੂਦ ਵੀ ਡਿਸਪਿਊਟ ਆ, ਤੇ ਫਿਰ ਡਿਸਪਿਊਟਡ ਲੈਂਡ ਲੈ ਕੇ ਤੇ ਫਿਰ ਨਿੰਦਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਮੈਂ ਸਮਝਦਾ ਇਹ ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਫੈਕਟ ਸਾਰੇ ਜਿਹੜੇ ਆ ਉਹ ਕਲੈਕਟ ਕਰ ਲੈਣੇ ਚਾਹੀਦੇ ਸੀ। ਹੁਣ ਇਹ ਜਿਹੜੀ ਸਾਡੀ ਜ਼ਮੀਨ ਆ, ਇਹਦਾ ਜਿਹੜਾ ਅਗਲਾ ਸਾਡਾ ਹੈਗਾ ਜਿਹੜਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਸਾਡੀ ਹੁਣ ਅਗਲੀ ਤਰੀਕ ਜਿਹੜੀ ਹੈਗੀ ਆ, ਉਹ ਹੈਗੀ ਸਾਡੀ 6/2/2023। ਔਰ ਇਹਦੇ ਵਿੱਚ ਮੈਂ ਤੁਹਾਨੂੰ ਹੁਣ ਹੋਰ ਇੱਕ ਦੱਸ ਦਿਆਂ ਕਿ ਇਹ ਜਿਹੜੀ ਪਟੀਸ਼ਨ ਚੱਲਦੀ ਆ, ਬਾਬਾ ਦਰਸ਼ਨ ਸਿੰਘ ਨੇ 16/8/22 ਨੂੰ ਉੱਥੇ ਵਕੀਲ ਪੇਸ਼ ਕਰਕੇ ਇਹਨੇ ਵੀ ਪਾਰਟੀ ਬਣਨ ਲਈ ਉੱਥੇ ਐਪਲੀਕੇਸ਼ਨ ਦਿੱਤੀ ਆ। ਇਸੇ ਹੀ ਨਾਲ 12/10/22 ਨੂੰ ਇੱਕ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਆ, ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਵੀ ਇੱਕ ਪਟੀਸ਼ਨ ਪਾਈ ਆ ਇਹਦੇ ਵਿੱਚ ਆ ਪਾਰਟੀ ਬਣਨ ਲਈ, ਤੇ ਉਹਨੇ ਨਾਲ ਇਹ ਵੀ ਇਤਰਾਜ਼ ਲਾਇਆ ਵੀ ਗੁਰਦੁਆਰਾ ਸਾਹਿਬ ਦੀ ਜਾਇਦਾਦ ਨੂੰ ਬਚਾਉਣ ਲਈ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਨ ਲਈ ਉਹਨੇ ਉੱਥੇ ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਪਾਈ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਵੀ ਉੱਥੇ ਗਈ ਆ ਹਾਈ ਕੋਰਟ ਦੇ ਵਿੱਚ, ਬਾਬਾ ਦਰਸ਼ਨ ਸਿੰਘ ਹੋਣੀ ਵੀ ਗਏ ਆ, ਇੱਕ ਸੁਸਾਇਟੀ ਵੀ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, ਉਹ ਵੀ ਹਾਈ ਕੋਰਟ ਦੇ ਵਿੱਚ ਗਈ ਆ। ਸੋ ਮੇਰਾ ਕਹਿਣ ਤੋਂ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਚੰਗੇ ਕਾਰਜਾਂ ਦੇ ਵਿੱਚ ਬਾਧਾ ਨਹੀਂ ਬਣਦੀ। ਇਹ ਤਾਂ ਜਿੱਥੇ ਭੁਚਾਲ ਆ ਜਾਣ, ਜਿੱਥੇ ਕੋਈ ਹੋਰ ਲੋਕਾਂ ਨੂੰ ਕਾਰਜਾਂ ਦੀ ਲੋੜ ਹੋਵੇ, ਉੱਥੇ ਜਾ ਕੇ ਆਪਣਾ ਯੋਗਦਾਨ ਪਾਉਂਦੀ ਆ। ਤੇ ਆਹ ਅਸੀਂ ਮਤਾ ਇਸੇ ਕਰਕੇ ਕੀਤਾ ਸੀ, ਪਰ ਅੱਜ ਮਤੇ ਨੂੰ ਅਣਗੌਲਿਆਂ ਕਰਕੇ ਇਹ ਸਾਡੇ ਤੇ ਉਲਟਾ ਆਪਣੇ ਬਲੇਮ ਕਰ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਧਾ ਬਣ ਰਹੀ। ਸੰਗਰੂਰ ਦੇ ਲੋਕਾਂ ਨੂੰ ਸਿਨਮਰ ਬੇਨਤੀ ਕਰਦਾ, ਮੇਰੇ ਕੋਲ ਇੱਥੇ ਆਏ ਸੀ ਬਾਬਾ ਦਰਸ਼ਨ ਸਿੰਘ ਹੋਣੀ ਵੀ ਡੈਪੂਟੇਸ਼ਨ ਲੈ ਕੇ, ਮੈਂ ਉਹਨਾਂ ਨੂੰ ਉਦਣ ਵੀ ਯਕੀਨ ਦਿਵਾਇਆ ਸੀ ਭਈ ਇਹ ਕਾਨੂੰਨ ਦੀ ਗੱਲ ਆ, ਆਪਾਂ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਈਏ, ਭਈ ਆਪਾਂ ਬੈਠ ਕੇ ਵਿਚਾਰਾਂਗੇ, ਉਹ ਬੈਠ ਕੇ ਵਿਚਾਰਨ ਤੋਂ ਬਾਅਦ ਫਿਰ ਜੋ ਉਹਦਾ ਫੈਸਲਾ ਹੋਊਗਾ ਉਹ ਆਪਾਂ ਕਰਾਂਗੇ। ਸੋ ਉਹਨਾਂ ਨੂੰ ਹੀ ਸਿਨਮਰ ਬੇਨਤੀ ਕਰਦਾ ਕਿ ਆਪਾਂ ਧਰਨਿਆਂ ਨਾਲ ਜਾਂ ਲੋਕਾਂ ਦੇ ਗੁੰਮਰਾਹ ਕਰਨ ਦੇ ਨਾਲ ਨਹੀਂ ਹੱਲ ਨਿਕਲਣੇ, ਹੱਲ ਨਿਕਲਣੇ ਆ ਕਿਉਂਕਿ ਕੋਰਟ ਦੇ ਵਿੱਚ ਮਾਲਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ। ਇਹ ਆਰਲੀਅਰ ਹੁਣ ਦੇ ਨਹੀਂ, 1964 ਤੋਂ ਲਗਾਤਾਰ ਚੱਲ ਰਹੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਇਦਾਂ ਹੀ ਆਪਣੀਆਂ ਜ਼ਮੀਨਾਂ ਜਾਇਦਾਦਾਂ ਨੂੰ ਫਿਰ ਜੇ ਖੁਰਦ-ਬੁਰਦ ਹੋਣ ਤੋਂ ਨਾ ਬਚਾਊਗੀ, ਫਿਰ ਹੋਰ ਕਿਹੜਾ ਬਚਾਊਗਾ? ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਅੱਜ ਮੈਂ ਤਾਂ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਤਾਂ ਕਿ ਲੋਕਾਂ ਦੇ ਸਾਹਮਣੇ ਜਿਹੜੀ ਸਾਰੀ ਗੱਲ ਆ ਉਹ ਸਾਹਮਣੇ ਆ ਸਕੇ। ਦੂਸਰੀ ਇੱਕ, ਕਿਉਂਕਿ ਕਾਂਗਰਸ ਜਮਾਤ ਹਮੇਸ਼ਾ ਹੀ ਮੈਂ ਸਮਝਦਾ ਸਿੱਖਾਂ ਦੇ ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਕਾਰਜ ਦੇ ਵਿੱਚ ਦਖਲਅੰਦਾਜ਼ੀ ਕਰਦੀ ਆ ਔਰ ਕਰਦੀ ਵੀ ਰਹੀ ਤੇ ਕਰ ਵੀ ਰਹੀ ਆ। ਪਹਿਲਾਂ 2014 ਦੇ ਵਿੱਚ ਇਹਨੇ ਹਰਿਆਣਾ ਕਮੇਟੀ ਦਾ ਐਕਟ ਵੱਖਰਾ ਬਣਾਤਾ ਆ। ਹੁਣ ਜਿਹੜੀ ਲੇਟੈਸਟ ਇਹ ਕੱਲ ਆਪਣੇ ਚੀਫ ਮਿਨਿਸਟਰ ਸ਼੍ਰੀ ਅਸ਼ੋਕ ਗਹਿਲੋਤ ਨੂੰ ਇਹ deputy CM, ex deputy CM Sukhjinder Singh ਜਾ ਕੇ ਮਿਲ ਕੇ ਆਉਂਦਾ ਕਿ ਰਾਜਸਥਾਨ ਦੇ ਵਿੱਚ ਵੀ ਗੁਰਦੁਆਰਾ ਕਮੇਟੀ ਵੱਖਰੀ ਬਣਾਈ ਜਾਵੇ। ਇਹ ਮੈਂ ਪੁੱਛਦਾ ਭਈ ਇਹਨਾਂ ਨੇ, ਕਾਂਗਰਸ ਨੇ ਇਹ ਠੇਕਾ ਹੀ ਲੈ ਲਿਆ ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਕਾਰਜ ਦੇ ਵਿੱਚ ਦਖਲਅੰਦਾਜ਼ੀ ਕਰਨੀ। ਮੈਂ ਇਹਦੀ ਸਖਤ ਨਿੰਦਾ ਵੀ ਕਰਦਾ ਔਰ ਤਾੜਨਾ ਵੀ ਕਰਦਾ ਵੀ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਧਰਮ ਦੀ ਦਖਲਅੰਦਾਜ਼ੀ ਨਹੀਂ ਕਰਦੇ, ਆਹ ਤਾਂ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਆ। ਪਹਿਲਾਂ ਹਰਿਆਣੇ ਦੇ ਵਿੱਚ ਹੁੱਡਾ ਸਾਹਿਬ ਨੇ ਬਣਾਇਆ ਐਕਟ, ਹੁਣ ਤੁਸੀਂ ਰਾਜਸਥਾਨ ਦੇ ਵਿੱਚ ਯਤਨ ਕਰ ਰਹੇ ਤੇ ਫਿਰ ਹੁਣ ਆਪਣੇ ਹਿਮਾਚਲ ਦੇ ਵਿੱਚ ਸਰਕਾਰ ਆ ਗਈ ਤੁਹਾਡੀ, ਉੱਥੇ ਵੀ ਯਤਨ ਕਰੋਗੇ। ਮੈਂ ਬੀਤੀਆਂ ਦੀਆਂ ਦੁਹਰਾਉਣਾ ਨਹੀਂ ਚਾਹੁੰਦਾ। ਇਹ ਕਾਂਗਰਸ ਪਾਰਟੀ ਨੂੰ ਤੁਰੰਤ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨਿੰਦਣੀਆਂ ਉਹ ਬੰਦ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਕਾਰਜ ਜਿਹੜੇ ਆ ਇਹ ਸਿੱਖਾਂ ਦੇ ਧਰਮ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਨਾਲ ਸੰਬੰਧਿਤ ਆ ਤੇ ਇਹ ਸੰਸਥਾ ਜਿਹੜੀ ਆ 102 ਸਾਲ ਤੋਂ ਲਗਾਤਾਰ ਆਪਣਾ ਜਿਹੜਾ ਆ ਕਾਰਜ ਕਰਦੀ ਆ ਰਹੀ। ਇੱਕ ਮੈਂ ਹੋਰ ਸਨਿਮਰ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਕਿ ਸਾਡਾ ਗੁਰਦੁਆਰਾ ਭੱਠਾ ਸਾਹਿਬ ਆ, ਜਿਹੜਾ ਭੱਠਾ ਸਾਹਿਬ ਅਸਥਾਨ ਸਾਡਾ, ਉਹ ਇਤਿਹਾਸਕ ਸਥਾਨ ਆ ਸਾਡਾ। ਉੱਥੇ ਹੁਣ ਮੈਨੂੰ ਪਤਾ ਲੱਗਾ ਵੀ ਫਲਾਈਓਵਰ ਬਣਾ ਰਹੇ ਆ। ਮੈਂ ਪੰਜਾਬ ਸਰਕਾਰ ਨੂੰ ਤੇ ਡੀਸੀ ਰੋਪੜ ਨੂੰ ਬੇਨਤੀ ਕਰਦਾ ਕਿ ਉੱਥੇ ਉਹ ਫਲਾਈਓਵਰ ਨਾ ਬਣਾਇਆ ਜਾਵੇ, ਕਿਉਂਕਿ ਉਸ ਗੁਰਦੁਆਰਾ ਸਾਹਿਬ ਦਾ ਬੜਾ ਵੱਡਾ ਸਿੱਖ ਪੰਥ ਦੇ ਸਿੱਖ ਇਤਿਹਾਸ ਦੇ ਵਿੱਚ ਮਹੱਤਵ ਆ, ਤੇ ਉਹ ਫਲਾਈਓਵਰ ਬਣਾ ਕੇ ਲੋਕ ਤੇ ਸੰਗਤਾਂ ਜਿਹੜੀਆਂ ਉਹ ਦਰਸ਼ਨਾਂ ਤੋਂ ਵਾਂਝੀਆਂ ਰਹਿ ਜਾਣਗੀਆਂ। ਜੇ ਬਣਾਉਣਾ ਵੀ ਪਵੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਕੇ ਉਹਦਾ ਕੀ ਸਾਰਥਕ ਹੱਲ ਹੋ ਸਕਦਾ। ਫਿਰ ਉਹਦੇ ਤੇ ਪਹਿਲੀ ਗੱਲ ਤਾਂ ਬਣਾਇਆ ਨਾ ਜਾਵੇ, ਕਿਉਂਕਿ ਬਣਾਇਆ ਇਸ ਕਰਕੇ ਨਾ ਜਾਵੇ, ਮੈਂ ਆ ਮੇਲਿਆਂ ਦੇ, ਜੋੜ ਮੇਲਿਆਂ ਦੇ ਵਿੱਚ ਉੱਥੇ ਰੋਪੜ 'ਚ ਵੀ ਗਿਆ, ਸਾਰਿਆਂ ਲੋਕਾਂ ਨੇ ਕਿਹਾ ਕਿ ਇਹ ਤਾਂ ਫਿਰ ਅਸੀਂ ਬਹੁਤ ਵਾਂਝੇ ਹੋ ਜਾਂਗੇ, ਇਹ ਇਤਿਹਾਸਕ ਸਥਾਨ ਆ ਤੇ ਫਿਰ ਤਾਂ ਸਾਨੂੰ ਮੀਲ ਮੀਲ, 2-2 ਮੀਲ ਬਗਲ ਕੇ ਆਉਣਾ ਪਿਆ ਕਰੂਗਾ। ਸੋ ਇਸ ਕਰਕੇ ਪੰਜਾਬ ਸਰਕਾਰ ਤੋਂ ਤੇ ਡਿਪਟੀ ਕਮਿਸ਼ਨਰ ਰੋਪੜ ਸਾਹਿਬ, ਰੋਪੜ ਤੋਂ ਉਚੇਚੇ ਤੌਰ ਤੇ ਇਹ ਮੰਗ ਕਰਦਾ ਕਿ ਇਹਦੇ ਕਾਰਜ ਨੂੰ ਰੋਕਿਆ ਜਾਵੇ। ਜੇ ਨਹੀਂ ਰੋਕਣਾ ਤਾਂ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕੋਈ ਕੰਸੈਂਸਸ ਨਹੀਂ ਬਣਦੀ, ਓਨਾ ਚਿਰ ਇਹ ਪਲਾਨ ਜਿਹੜਾ ਸਿਰੇ ਨਾ ਚੜਾਇਆ ਜਾਵੇ। ਸੋ ਅੰਤ ਦੇ ਵਿੱਚ ਮੈਂ ਇਹੋ ਸਨਿਮਰ ਬੇਨਤੀ ਕਰਦਾ ਕਿ ਆਪਾਂ, ਤੁਸੀਂ ਸੰਗਰੂਰ ਦੇ ਵਾਸੀ ਜਿਹੜੇ ਆ, ਚੰਗਾ ਕਾਰਜ ਆ, ਤੁਹਾਨੂੰ ਕਾਲਜ ਮਿਲਣਾ ਚਾਹੀਦਾ, ਮੈਡੀਕਲ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ, ਪਰ ਅਸੀਂ ਤੁਹਾਡੀਆਂ ਮੈਡੀਕਲ ਸਹੂਲਤਾਂ ਦੇ ਵਿੱਚ ਬਿਲਕੁਲ ਵਾਧਾ ਨਹੀਂ ਬਣ ਰਹੇ। ਕੇਸ 1964 ਤੋਂ ਚੱਲ ਰਹੇ ਆ। ਸਾਡੀ ਇਹ ਪ੍ਰਾਪਰਟੀ ਸਿੱਖ ਗੁਰਦੁਆਰਾ ਐਕਟ ਦੀ ਹੋ ਚੁੱਕੀ ਆ। ਇਹ ਕੁਦਰਤੀ ਗੱਲ ਪਈ ਇਹਦੇ ਵਿੱਚ ਜਿਹੜਾ 1987 ਦਾ ਸਟੇ ਇਨਕਾਰਪੋਰੇਟ ਨਹੀਂ ਰੈਵਨਿਊ ਰਿਕਾਰਡ 'ਚ ਹੋ ਸਕਿਆ, ਨਹੀਂ ਤਾਂ ਅਦਰਵਾਈਜ਼ ਇਹ ਰਜਿਸਟਰਡ ਨਹੀਂ ਸੀ ਹੋਣੀ। ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਨੂੰ ਇਹ ਮਤੇ ਰਾਹੀਂ ਅਸੀਂ ਖੁੱਲ੍ਹਾ ਸੱਦਾ ਦਿੱਤਾ ਸੀ ਕਿ ਤੁਸੀਂ ਜੇ ਚਾਹੁੰਦੇ ਆ ਤੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਯਤਨ ਕਰ ਲਓ, ਆਪਾਂ ਮਿਲ ਕੇ ਇਹਦਾ ਜਿਹੜਾ ਕੋਈ ਹੱਲ ਕੱਢ ਲਈਏ। ਸੋ ਇੰਨੀ ਬੇਨਤੀ ਕਰਕੇ ਮੈਂ ਅੰਤ ਦੇ ਵਿੱਚ ਸਾਰਿਆਂ ਨੂੰ ਸਿਨਮਰ ਬੇਨਤੀ ਕਰਦਾ, ਜਜ਼ਬਾਤਾਂ 'ਚ ਨਾ ਆਈਏ, ਸਹੀ ਜਿਹੜੇ ਫੈਕਟ ਆ ਉਹਨਾਂ ਸਾਰਿਆਂ ਨੂੰ ਆਪਾਂ ਘੋਖ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।